ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਦੀ ਕਿਰਪਾ ਹੈ ਜੀ ਬਹੁਤ ਬਹੁਤ, ਤੇ ਆਪਾਂ ਵੀ ਸਾਰੇ ਬਿਲਕੁਲ ਠੀਕ ਠਾਕ ਆ। ਤੇ ਅੱਜ ਦੀ ਵੀਡੀਓ 'ਚ ਆਪਾਂ Skin Care ਹੈ ਜਿਹੜਾ ਉਹਦਾ ਇੱਕ ਟਿਪਸ ਤੁਹਾਡੇ ਨਾਲ ਸ਼ੇਅਰ ਕਰਾਂਗੇ, ਇੱਕ ਰੈਮਡੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਿਹੜੀ ਕਿ ਆਪਣੇ ਫੇਸ ਤੇ ਜਿਹੜਾ ਐਕਸਟਰਾ ਗਲੋ ਲਿਆਉਂਦੀ ਹੈਗੀ ਤੇ ਨਾਲ ਨਾਲ ਆਪਾਂ ਨੂੰ Acne ਵਗੈਰਾ ਦੀ ਪ੍ਰੋਬਲਮ ਦਾ ਵੀ ਹੱਲ ਹੁੰਦਾ ਹੈਗਾ। ਠੀਕ ਹੈ ਜੀ। ਤੇ ਫੇਸ ਨੂੰ ਰਾਹਤ ਮਿਲਦੀ ਹੈ ਹਨਾ, ਜਿਨ੍ਹਾਂ ਦੇ Acne ਵਗੈਰਾ ਨੇ, ਜ਼ਿਆਦਾ ਫਿੰਸੀਆਂ ਨੇ ਫੇਸ ਤੇ ਹਨਾ, ਤੇ ਉਸ ਚੀਜ਼ ਦਾ ਬਹੁਤ ਜ਼ਿਆਦਾ ਹੱਲ ਹੁੰਦਾ ਇਸ ਇਸ ਦੇ ਨਾਲ, ਰੈਮਡੀ ਨਾਲ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਣੀ ਅੱਜ ਦੀ ਰੈਮਡੀ ਬਣਾਉਣੀ, ਤੇ ਫਿਰ ਤੁਹਾਨੂੰ ਰਿਜ਼ਲਟ ਵੀ ਜਿਹੜਾ ਦਿਖਾਵਾਂਗੇ ਉਹ ਪ੍ਰੋਪਰ ਕਿੰਨਾ ਸੋਹਣਾ ਰਿਜ਼ਲਟ ਆਪਾਂ ਨੂੰ ਮਿਲਦਾ ਹੈਗਾ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਨੂੰ ਇਹਦੇ ਵਿੱਚ ਚਾਹੀਦਾ ਇੱਕ ਚਮਚ ਬੇਸਣ ਦਾ। ਬੇਸਣ ਦੀਆਂ ਜਿਹੜੀਆਂ ਡਲੀਆਂ ਜਿਹੀਆਂ ਹੁੰਦੀਆਂ ਨੇ ਸਾਰੀਆਂ ਆਪਾਂ ਭੰਨ ਲਾਂਗੇ, ਇੱਥੇ ਪਾਊਡਰ ਬਣਾ ਲਾਂਗੇ। ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਬੇਸਣ ਲੈਣਾ ਜੀ ਆਪਾਂ ਨੇ। ਬੇਸਣ ਦੇ ਵਿੱਚ ਆਪਾਂ ਪਾਵਾਂਗੇ ਇੱਕ ਟਮਾਟਰ ਕੱਟ ਕੇ ਉਹਦਾ ਰਸ ਪਾਵਾਂਗੇ। ਠੀਕ ਹੈ ਜੀ। ਇੱਕ ਟਮਾਟਰ ਨੂੰ ਸੈਂਟਰ ਦੇ ਵਿੱਚੋਂ ਕੱਟ ਕੇ ਉਹਨਾਂ ਦਾ ਦੋਨੇ ਸਾਈਡਾਂ ਵਾਲਾ ਜਿਹੜਾ ਰਸ ਹੈ ਉਹ ਬੇਸਣ ਦੇ ਵਿੱਚ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਟਮਾਟਰ ਆਪਾਂ ਹਨਾ ਕਈ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਂਦੇ ਹੁੰਦੇ ਹਾਂ ਕਿ ਟਮਾਟਰ ਹੈ ਜਿਹੜਾ ਆਪਣੀ ਸਕਿਨ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈਗਾ। ਤੇ ਟਮਾਟਰ ਨੂੰ ਜੇਕਰ ਆਪਾਂ ਸੈਂਟਰ 'ਚੋਂ ਕੱਟ ਕੇ ਇੱਦਾਂ ਹੀ ਆਪਣੇ ਫੇਸ 'ਤੇ ਰਬ ਕਰ ਦਿਆਂਗੇ ਹੈ ਨਾ, ਮਸਾਜ ਕਰਦੇ ਹਾਂ ਟਮਾਟਰ ਦੀ, ਤਾਂ ਬਹੁਤ ਵਧੀਆ ਰਿਜ਼ਲਟ ਮਿਲਦੇ ਨੇ ਉਹਦੇ ਨਾਲ ਵੀ, ਸਿਰਫ ਟਮਾਟਰ ਦੀ ਮਸਾਜ ਕਰਨ ਨਾਲ। ਪਰ ਆਪਾਂ ਨੂੰ ਇਹ ਡੇਲੀ ਕਰਨੀ ਪੈਂਦੀ ਹੈ ਮਸਾਜ ਰੋਜ਼ਾਨਾ। ਆਪਾਂ ਲਗਾਤਾਰ ਜੇ ਇਹਨੂੰ ਦਸ ਤੋਂ ਪੰਦਰਾਂ ਦਿਨ ਯੂਜ਼ ਕਰਾਂਗੇ ਤਾਂ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲਦੇ ਨੇ। ਸੋ ਜੇਕਰ ਤੁਹਾਨੂੰ ਰਿਜ਼ਲਟ ਜ਼ਿਆਦਾ ਛੇਤੀ ਚਾਹੀਦੇ ਨੇ ਹੈ ਨਾ, ਜਲਦੀ ਹੈ, ਤੁਹਾਨੂੰ ਕਿਤੇ ਪਾਰਟੀ ਫੰਕਸ਼ਨ ਵਗੈਰਾ ਤੁਸੀਂ ਅਟੈਂਡ ਕਰਨਾ ਗਾ, ਤਾਂ ਫਿਰ ਆਪਾਂ ਇਹ ਸਾਰਾ ਜਿਹੜਾ ਰੈਮੇਡੀ ਹੈ ਜਿਹੜੀ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਤਾਂ ਇਹ ਤੁਸੀਂ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ। ਦੋ ਵਾਰ ਯੂਜ਼ ਕਰੋਗੇ, ਦੋ ਵਾਰ ਜਾਂ ਤਿੰਨ ਵਾਰ ਯੂਜ਼ ਕਰੋਗੇ ਤਾਂ ਤੁਹਾਨੂੰ ਵਿਜ਼ੀਬਲ ਰਿਜ਼ਲਟ ਮਿਲਣਗੇ। ਠੀਕ ਹੈ ਜੀ। ਇਹਦੇ ਵਿੱਚ ਆਪਾਂ ਪਾ ਲਿਆ ਟਮਾਟਰ ਦਾ ਰਸ। ਜਿੰਨਾ ਕੁ ਆਪਾਂ ਨੂੰ ਟਮਾਟਰ ਦਾ ਰਸ ਇੱਕ ਟਮਾਟਰ ਦੇ ਵਿੱਚੋਂ ਨਿਕਲੂਗਾ ਤੁਸੀਂ ਐਡ ਕਰ ਲੈਣਾ। ਜੇਕਰ ਤੁਹਾਡੇ ਕੋਲ ਐਕਸਟਰਾ ਦੋ ਟਮਾਟਰ ਹੈਗੇ ਆ ਨਾ, ਤਾਂ ਤੁਸੀਂ ਦੋ ਟਮਾਟਰਾਂ ਦਾ ਰਸ ਵੀ ਐਡ ਕਰ ਸਕਦੇ ਹੋ। ਜਿੰਨਾ ਚਿਰ ਬੇਸਣ ਦਾ ਜਿਹੜਾ ਥਿੱਕ ਜਿਹਾ ਪੇਸਟ ਨਹੀਂ ਬਣ ਜਾਂਦਾ, ਤਾਂ ਆਪਾਂ ਉਨਾ ਕੁ ਟਮਾਟਰ ਦਾ ਰਸ ਇਹਦੇ ਵਿੱਚ ਮਿਕਸ ਕਰ ਲਾਂਗੇ। ਠੀਕ ਹੈ ਜੀ। ਤੇ ਇੱਥੇ ਮੇਰੇ ਕੋਲ ਇੱਕੋ ਹੀ ਟਮਾਟਰ ਸੀ ਤੇ ਜਿੰਨਾ ਕੁ ਰਸ ਨਿਕਲਦਾ ਸੀ ਆਪਾਂ ਕੱਢ ਲਿਆ ਸੀ, ਤੇ ਹੋਰ ਆਪਾਂ ਇਹਦੇ ਵਿੱਚ ਰਾ ਮਿਲਕ ਐਡ ਕਰਾਂਗੇ ਕਿਉਂਕਿ ਜਿਹੜਾ ਪੇਸਟ ਹੈ ਉਹ ਨਹੀਂ ਬਣਿਆ ਸੀਗਾ। ਠੀਕ ਹੈ ਜੀ। ਤੁਸੀਂ ਰਾ ਮਿਲਕ ਵੀ ਯੂਜ਼ ਕਰ ਸਕਦੇ ਹੋ ਇੱਕ ਇੱਕ ਚਮਚ। ਜੇਕਰ ਤੁਹਾਡੇ ਕੋਲ ਰੋਜ਼ ਵਾਟਰ ਹੈਗਾ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋ ਮਿਲਕ ਦੀ ਜਗ੍ਹਾ ਤੇ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਇਹਦਾ ਪੇਸਟ ਬਣਾ ਲਾਂਗੇ। ਤੇ ਤੀਸਰੀ ਚੀਜ਼ ਆਪਾਂ ਇੱਕ ਹੋਰ ਇਹਦੇ ਵਿੱਚ ਐਡ ਕਰਾਂਗੇ, ਉਹ ਆਪਾਂ ਕਰਨਾ ਵਿਟਾਮਿਨ ਈ ਦਾ ਕੈਪਸੂਲ। ਠੀਕ ਹੈ ਜੀ।
ਸਰਦੀਆਂ ਚੱਲ ਰਹੀਆਂ ਨੇ, ਹੈ ਨਾ, ਸਰਦੀਆਂ ਦੇ ਵਿੱਚ ਸਕਿਨ ਹੈ ਜਿਹੜੀ ਬਹੁਤ ਜ਼ਿਆਦਾ ਡਰਾਈ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਇਹਦੇ ਨਾਲ ਜਿਹੜੀ ਸਕਿਨ ਡਰਾਈ ਹੋਣ ਦੀ ਪ੍ਰੋਬਲਮ ਵੀ ਤੁਹਾਡੀ ਬਹੁਤ ਜ਼ਿਆਦਾ ਹੱਦ ਤੱਕ ਹੱਲ ਹੋਊਗੀ। ਸੋ ਇਹ ਰੈਮੇਡੀ ਨੂੰ ਆਪਾਂ ਦੋ ਦਿਨ ਛੱਡ ਕੇ ਤੀਸਰੇ ਦਿਨ ਆਪਣੇ ਫੇਸ 'ਤੇ ਅਪਲਾਈ ਕਰ ਸਕਦੇ ਹਾਂਗੇ। ਇਹਦੇ ਵਿੱਚ ਮਸਾਜ ਦਾ ਬਹੁਤ ਵੱਡਾ ਰੋਲ ਹੈਗਾ ਅਤੇ ਆਪਾਂ ਇਸ ਪੇਸਟ ਦੀ ਚੰਗੀ ਤਰ੍ਹਾਂ ਆਪਣੇ ਫੇਸ 'ਤੇ ਮਸਾਜ ਕਰਨੀ ਹੈ। ਦਸ ਮਿੰਟ ਕਰ ਸਕਦੇ ਹੋ ਤੁਸੀਂ, ਜੇਕਰ ਤੁਹਾਡੇ ਕੋਲ ਟਾਈਮ ਹੈਗਾ ਤਾਂ ਤੁਸੀਂ ਪੰਦਰਾਂ ਮਿੰਟ ਵੀ ਕਰ ਸਕਦੇ ਹੋ। ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਹੈਗੀ ਜਿਹੜੀ ਆਪਣੇ ਆਪਣੇ ਚਿਹਰੇ ਦੀ ਸਕਿਨ ਦੇ ਲਈ ਹੈ ਨਾ ਹਾਰਮਫੁਲ ਹੋਵੇ। ਇਹਦੇ ਵਿੱਚ ਸਾਰੀਆਂ ਦੇਸੀ ਚੀਜ਼ਾਂ ਨੇ ਆਪਣੇ ਘਰ ਤੋਂ, ਆਪਾਂ ਨੂੰ ਪਤਾ ਆਪਾਂ ਕੀ ਪਾਇਆ ਇਹਦੇ ਵਿੱਚ, ਹੈ ਨਾ। ਜਿਵੇਂ ਕਿ ਮਾਰਕੀਟ ਵਾਲੀਆਂ ਚੀਜ਼ਾਂ ਦੇ ਵਿੱਚ ਆਪਾਂ ਨੂੰ ਨਹੀਂ ਪਤਾ ਹੁੰਦਾ ਕਰੀਮਾਂ ਦੇ ਵਿੱਚ ਕਿਹੜੇ ਕਿਹੜੇ ਕੈਮੀਕਲ ਪਾਏ ਹੁੰਦੇ ਆ, ਹੈ ਨਾ। ਅਤੇ ਇਹਨੂੰ ਆਪਾਂ ਕੈਪਸੂਲ ਪਾ ਕੇ ਚੰਗੀ ਤਰ੍ਹਾਂ ਫੈਂਟ ਲਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਦੋ ਮਿੰਟ ਰੱਖ ਦਾਂਗੇ ਮਿਕਸ ਹੋਣ ਲਈ, ਤਾਂ ਜੋ ਇੱਕ ਹੈ ਨਾ ਕਰੀਮ ਆਪਣੇ ਫੇਸ ਦੇ ਲਈ ਤਿਆਰ ਹੋ ਜੇ। ਠੀਕ ਹੈ ਜੀ, ਮਿਕਸ ਕਰਕੇ ਦੋ ਮਿੰਟ ਤੁਸੀਂ ਬਣਾ ਕੇ ਪੇਸਟ ਨੂੰ ਰੱਖ ਦੇਣਾ ਹੈਗਾ ਅਤੇ ਉਸ ਤੋਂ ਬਾਅਦ ਤੁਸੀਂ ਆਪਣੇ ਜਿਹੜੇ ਫੇਸ 'ਤੇ ਇਹਨੂੰ ਅਪਲਾਈ ਕਰਨਾ ਹੈਗਾ ਅਤੇ ਰਿਜ਼ਲਟ ਤੁਹਾਨੂੰ ਪਹਿਲੀ ਵਾਰ 'ਚ ਹੀ ਜਿਹੜੇ ਰਿਜ਼ਲਟ ਆ ਉਹ ਮਿਲਣਗੇ। ਤੁਸੀਂ ਦੇਖੋਗੇ ਆਪਣੇ ਫੇਸ ਨੂੰ, ਨਾਲੇ ਤੁਸੀਂ ਪਹਿਲਾਂ ਦੇਖਿਓ ਫੇਸ ਨੂੰ ਕਿ ਕਿੱਦਾਂ ਦਾ ਤੁਹਾਡਾ ਫੇਸ, ਸਕਿਨ ਟੈਨ ਜੀ, ਬੇਜਾਨ ਜੀ ਸਕਿਨ ਲੱਗੂਗੀ ਤੁਹਾਨੂੰ। ਅਤੇ ਉਸ ਤੋਂ ਬਾਅਦ ਜਦੋਂ ਤੁਸੀਂ ਮਸਾਜ ਕਰੋਗੇ ਤਾਂ ਉਸ ਤੋਂ ਬਾਅਦ ਤੁਸੀਂ ਸਕਿਨ ਦੇਖਿਓ, ਸਕਿਨ ਦੇ ਵਿੱਚ ਇੱਕ ਤਰ੍ਹਾਂ ਦੀ ਜਾਨ ਜੀ ਪੈ ਜਾਊਗੀ, ਹੈ ਨਾ। ਅਤੇ ਤੁਹਾਡੀ ਸਕਿਨ ਹੀ ਦੱਸੂਗੀ ਬੋਲ ਕੇ ਤੁਹਾਨੂੰ ਕਿ ਕਿੰਨਾ ਫਾਇਦਾ ਹੋਇਆ ਇਸ ਪੇਸਟ ਦਾ ਤੁਹਾਨੂੰ, ਇਸ ਰੈਮੇਡੀ ਦਾ। ਠੀਕ ਹੈ ਜੀ, ਸੋ ਇੱਥੇ ਮੈਂ ਹੱਥ 'ਤੇ ਅਪਲਾਈ ਕਰਕੇ ਤੁਹਾਨੂੰ ਦਿਖਾ ਰਹੀ ਹੈਗੀ। ਥੋੜ੍ਹਾ ਜਿਹਾ ਨਾ ਮੇਰਾ ਬੇਟਾ ਛੋਟਾ, ਇਸ ਲਈ ਮੈਂ ਵੀਡੀਓ ਜਿਹੜੀ ਫੇਸ 'ਤੇ ਨਹੀਂ ਅਪਲਾਈ ਕਰਕੇ ਦਿਖਾ ਸਕੀ, ਉਂਝ ਆਪਾਂ ਫੇਸ 'ਤੇ ਅਪਲਾਈ ਕਰਕੇ ਦਿਖਾਉਂਦੇ ਹੁੰਦੇ ਹਾਂ ਹਰ ਇੱਕ ਵੀਡੀਓ ਦੇ ਵਿੱਚ। ਸੋ ਇੱਥੇ ਮੈਂ ਤੁਹਾਨੂੰ ਹੱਥ ਦੇ ਉੱਤੇ ਰਿਜ਼ਲਟ ਦਿਖਾਉਂਗੀ, ਨਾਲੇ ਆਪਾਂ ਦੂਜਾ ਹੱਥ ਦਿਖਾਵਾਂਗੇ ਤੁਹਾਨੂੰ ਅਤੇ ਨਾਲੇ ਆਪਾਂ ਇਹ ਵਾਲਾ ਹੱਥ ਦਿਖਾਵਾਂਗੇ ਕਿੰਨਾ ਸੋਹਣਾ ਆਪਾਂ ਨੂੰ ਰਿਜ਼ਲਟ ਮਿਲੂਗਾ। ਅਤੇ ਸਕਿਨ ਦੇ ਵਿੱਚ ਇੱਕ ਤਰ੍ਹਾਂ ਦੀ ਜਾਨ ਜੀ ਆ ਜਾਊਗੀ, ਗਲੋ ਆ ਜਾਊਗਾ, ਕਿਉਂਕਿ ਟਮਾਟਰ, ਵਿਟਾਮਿਨ ਈ ਦਾ ਕੈਪਸੂਲ, ਬੇਸਨ, ਤਿੰਨੋਂ ਹੀ ਚੀਜ਼ਾਂ ਬਹੁਤ ਜ਼ਿਆਦਾ ਵਧੀਆ ਨੇ ਆਪਣੇ ਸਕਿਨ ਦੇ ਲਈ। ਤੁਸੀਂ ਦੇਖੋਗੇ ਕਿ ਇੱਕ ਤਰ੍ਹਾਂ ਦੀ ਚਮਕ ਆ ਜਾਊਗੀ ਆਪਣੀ ਸਕਿਨ 'ਤੇ, ਹੈ ਨਾ। ਤੁਸੀਂ ਪੰਦਰਾਂ ਮਿੰਟ ਮਸਾਜ ਕਰੋ ਚੰਗੀ ਤਰ੍ਹਾਂ, ਜ਼ਿਆਦਾ ਰਗੜ ਰਗੜ ਕੇ ਮਸਾਜ ਨਹੀਂ ਕਰਨੀ, ਪੋਲੇ ਜਿਹੇ ਹੱਥ ਨਾਲ ਕਰਨੀ ਹੈ। ਠੀਕ ਹੈ ਜੀ, ਸੋ ਇੱਥੇ ਆਪਾਂ ਦਸ ਕੁ ਮਿੰਟ ਮਸਾਜ ਕਰੀ ਸੀਗੀ। ਸੋ ਵੀਡੀਓ ਮੈਂ ਫਾਸਟ ਕਰਤੀ ਸੀਗੀ, ਤਾਂ ਕਰਕੇ ਆਪਣਾ ਜਿਹੜਾ ਜ਼ਿਆਦਾ ਫਾਸਟ ਫਾਸਟ ਲੱਗ ਰਿਹਾ ਹੈਗਾ। ਅਤੇ ਜਿਵੇਂ ਜਿਵੇਂ ਤੁਸੀਂ ਮਸਾਜ ਕਰਦੇ ਜਾਓਗੇ, ਉਵੇਂ ਉਵੇਂ ਤੁਹਾਡੀ ਸਕਿਨ ਹੈ ਜਿਹੜੀ ਉਹ ਨਿਖਰਦੀ ਜਾਊਗੀ। ਠੀਕ ਹੈ ਜੀ, ਜਿਹੜੇ ਡੈੱਡ ਸੈਲਜ਼ ਹੁੰਦੇ ਨੇ, ਹੈ ਨਾ, ਸਾਰੇ ਉਹ ਰਿਮੂਵ ਹੋ ਜਾਣਗੇ ਅਤੇ ਤੁਹਾਡੀ ਸਕਿਨ ਦੀ ਚਮਕ ਹੈ ਜਿਹੜੀ ਉਹ ਵਾਪਸ ਆ ਜਾਊਗੀ। ਮਸਾਜ ਕਰਦੇ ਕਰਦੇ ਹੀ ਮੈਨੂੰ ਫੀਲ ਹੋਣ ਲੱਗ ਗਿਆ ਕਿ ਕਿੰਨਾ ਜਿਹੜੀ ਸਕਿਨ ਹੈ ਉਹ ਕਿੰਨੀ ਸੋਹਣੀ ਚਮਕ ਆ ਗਈ ਉਹਦੇ ਉੱਤੇ। ਅਤੇ ਜਿਹੜਾ ਆਪਾਂ ਦੁੱਧ ਪਾਇਆ ਉਹਦਾ ਵੀ ਰੋਲ ਹੈ ਜੀ ਇਹਦੇ ਵਿੱਚ, ਕਿਉਂਕਿ ਦੁੱਧ ਦੇ ਵਿੱਚ ਨਾ ਮੋਇਸਚਰਾਈਜ਼ਰ ਹੁੰਦਾ ਗਾ ਅਤੇ ਆਪਣਾ ਜਿਹੜਾ ਡਰਾਈਨੈਸ ਹੁੰਦੀ ਹੈ ਉਹਨੂੰ ਦੂਰ ਕਰਦਾ ਗਾ। ਅਤੇ ਇੱਥੇ ਆਪਾਂ ਇਹਨੂੰ ਰਿਮੂਵ ਕਰਾਂਗੇ, ਰਿਮੂਵ ਕਰਕੇ ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਦਿਖਾਵਾਂਗੇ ਕਿ ਕਿੰਨੇ ਸੋਹਣੇ ਰਿਜ਼ਲਟ ਆਪਾਂ ਨੂੰ ਮਿਲੇ ਨੇ। ਸੌਰੀ, ਥੋੜ੍ਹਾ ਜਿਹਾ ਹੈ ਨਾ ਬਾਹਰੋਂ ਆਵਾਜ਼ਾਂ ਆ ਰਹੀਆਂ ਨੇਗੀਆਂ, ਬੱਚੇ ਖੇਲ ਰਹੇ ਨੇਗੇ, ਤਾਂ ਮਾਫ ਕਰਨਾ।
ਉਮੀਦ ਕਰਦੀ ਹਾਂ ਕਿ ਮੇਰੀ ਆਵਾਜ਼ ਤੁਹਾਨੂੰ ਕਲੀਅਰ ਆਉਂਦੀ ਹੋਊਗੀ। ਦੇਖੋ ਜੀ, ਰਿਜ਼ਲਟ ਇੱਥੇ ਤੁਹਾਨੂੰ ਦਿਸ ਰਹੇ ਨੇਗੇ। ਤੇ ਇਹਦੇ ਵਿੱਚ ਆਪਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ, ਜਿਵੇਂ ਕਿ ਹਲਦੀ ਵਗੈਰਾ ਨਹੀਂ ਪਾਈ, ਟਰਮਰਿਕ ਹੈ ਨਾ, ਜਿਹਦੇ ਕਾਰਨ ਕਿ ਆਪਣਾ ਜਿਹੜਾ ਸਕਿਨ ਆ ਉਹ ਪੇਲ ਜਿਹੀ ਹੋ ਜਾਂਦੀ ਹੈ, ਪੀਲੀ ਜਿਹੀ ਹੋ ਜਾਂਦੀ ਹੈ, ਉਹਦੇ ਕਰਕੇ ਆਪਾਂ ਨੂੰ ਐਂ ਲੱਗਦਾ ਕਿ ਰਿਜ਼ਲਟ ਮਿਲਿਆ। ਆਪਾਂ ਹਲਦੀ ਨਹੀਂ ਐਡ ਕੀਤੀ ਇਹਦੇ ਵਿੱਚ, ਤੁਸੀਂ ਚਾਹੋ ਤਾਂ ਤੁਸੀਂ ਕਰ ਸਕਦੇ ਹੋ। ਚਲੋ ਜੀ, ਇੱਥੇ ਕਰਦੇ ਹਾਂ ਵੀਡੀਓ the and. Channel ਨੂੰ ਕਰ ਲਿਓ ਸਬਸਕ੍ਰਾਈਬ ਜੇਕਰ ਨਿਊ ਆਏ ਹੋ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।